ਮਾਂਜੁਗ ਡਾਕਟਰ ਜੋਤੀ ਜੱਜਾਦ ਆਈਪੀਐਸ ਐਸਐਸਪੀ ਖੰਨਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ ਐਸਪੀ ਡੀਐਸਪੀ ਸਰਦਾਰ ਤਰਲੋਚਨ ਸਿੰਘ ਸਰਵਿਜ਼ਨ ਸਮਰਾਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਛਬੜਾ ਪੁਲਿਸ ਵੱਲੋਂ ਮੋਟਰਸਾਈਕਲ ਗਰੋ ਫੜਿਆ ਗਿਆ ਕਿਤੋਂ ਕਿਤੋਂ ਫੜੇ ਗਏ ਜੀ ਪੁਲਿਸ ਨੇ ਕਿਤੇ ਮੋਟਰਸਾਈਕਲ ਕੰਮ ਹੋਏ ਮੋਟਰਸਾਈਕਲ ਅਸੀਂ 8 ਰਿਕਵਰ ਕੀਤੇ ਨੇ ਜੀ ਇੱਕ ਦੋ ਅੱਛੀ ਪਹਿਲਾਂ ਅਸੀਂ ਜਮਨਾਈਲ ਸੀ ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ ਉਸ ਤੋਂ ਬਾਅਦ 7 ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਬਰਾਮਦ ਹੋਈ ਜੀ ਟੋਟਲ 8 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਇੱਥੇ ਕਿੱਥੇ ਚੋਰੀਆਂ ਕਰਦੇ ਸੀ ਕਿਦਾਂ ਇਹ ਲੋਕਲ ਸੀਗੇ ਜੀ ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਝ ਚੋਰੀਆਂ ਕੀਤੀਆਂ ਸੀ ਉਹਨਾਂ ਨੇ ਤੇ ਉਹ ਤਤਿਸ ਚੱਲਦੀ ਪਈ ਆ ਇਹਨਾਂ ਦੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ ਗਏ ਬਾਕੀ ਉਹਨਾਂ ਦੇ ਨਾਂ ਕੀ ਜਿਹੜੇ ਕਰੇ ਫੜੇ ਰਹਿਣਾ ਲੈ ਜੀ ਜਿਵੇਂ ਜੀ ਇੱਕ ਹੈਗਾ ਪ੍ਰਕਾਸ਼ ਸਿੰਘ ਕਾਲਾ ਪਟੀਆਂ ਤੋਂ ਰਹਿਣ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ ਇਹ ਟਾਂਡਾ ਕੁਸ਼ਲ ਦਾ ਰਹਿਣ ਵਾਲਾ ਸੀ ਇਹਨਾਂ ਦਾ ਕੋਈ ਪਹਿਲੇ ਪਰਚੇ ਪੱਤਰ ਨਹੀਂ ਜੀ ਜੀ ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ ਪਹਿਲਾਂ ਚੋਰੀ ਦੇ ਐਨਜੀਪੀ ਸੈਕਟਰ ਦੇ ਮੁਕਦਮੇ ਦਰਜ ਹੈਗੇ ਆ ਜੀ ਜੀ ਹੁਣ ਹੋਰ ਕਿਨੇ ਸਭ ਕੁਝ ਕਿ ਚੱਲ ਰਿਹਾ ਹੋਣ ਦਾ ਆਪਾਂ ਵੀ ਆ ਗਏ ਜੀ ਅਸੀਂ ਜਿਹੜਾ ਪ੍ਰੋਟੈਕਸ਼ਨ ਮੈਂਡ ਤੇ ਲੈ ਕੇ ਆਵਾਂਗੇ ਜੀ ਇਹ ਜਿਹੜਾ ਹੈਗਾ ਜਮਨਾਈਲ ਹੈਗਾ ਲੜਕਾ ਉਹ ਤੋਂ ਸਾਨੂੰ ਸਭ ਆ ਬਨਾ ਹੈ ਕਿ ਹੋਰ ਵੀ ਬਰਾਮਦਗੀ ਹੋ ਸਕਦੀ ਆ ਉਹ ਇਹ ਸਰ ਵੇਚਦੇ ਕਿੱਥੇ ਅੱਗੇ ਕਿਸੇ ਨੂੰ ਵੇਚਦੇ ਸੀ ਇਹ ਕਿੱਥਾ ਇਹ ਜਿਵੇਂ ਜੀ ਆਪਣਾ ਕੋਈ ਯਾਰ ਦੋਸਤ ਜਾਂ ਪ੍ਰਵਾਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ ਜਿਵੇਂ 10000 ਦਾ 5000 ਦਾ ਉਹ ਵੀ ਘੱਟ ਰੁਪਈਆ ਦੇ ਵਿੱਚ ਹੀ ਵੇਚ ਦਿੰਦੇ ਸੀ ਮੋਟਰਸਾਈਕਲ ਜੀ ਫੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ